ਸਾਹੀਂ ਵੱਸੇ ਪੰਜਾਬ ਨਾਲ ਜੁੜੇ ਦਰਸ਼ਕੋ, ਬਹੁਤ ਬਹੁਤ ਸਵਾਗਤ। ਮੇਰੇ ਇਸ ਨਵੇਂ ਐਪੀਸੋਡ ਵਿੱਚ, ਮੇਰੇ ਹੋਣਹਾਰ ਵਿਦਿਆਰਥੀਆਂ ਦੀ ਲੜੀ ਵਿੱਚ ਮੈਂ ਜਿਸ ਵਿਦਿਆਰਥੀ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਹਾਂ, ਇਸ ਦਾ ਬਾਲੀਵੁੱਡ ਵਿੱਚ ਇੱਕ ਚੰਗਾ ਸਥਾਨ ਹੈ। ਮੇਰੇ ਉੱਨੀ ਸੌ ਤਰਾਨਵੇਂ ਚੁਰਾਨਵੇਂ ਦੇ ਬੈਚ ਵਿੱਚ ਪ੍ਰਦੀਪ ਸੋਨੀ ਬਤੌਰ ਮਿਊਜ਼ਿਕ ਆਰਟਿਸਟ ਸਾਡੇ ਕੋਲ ਆਇਆ ਤੇ ਬਾਅਦ ਵਿੱਚ ਅਸੀਂ ਇਹਦੇ ਅੰਦਰ ਛੁਪੀ ਪ੍ਰਤਿਭਾ ਨੂੰ ਦੇਖਿਆ ਤੇ ਇਹਨੂੰ ਅਦਾਕਾਰੀ ਦੇ ਖੇਤਰ ਵਿੱਚ ਟਰਾਈ ਕੀਤਾ ਔਰ ਇਹ ਸਾਡਾ ਤਜਰਬਾ ਬੜਾ ਸਫਲ ਹੋਇਆ। ਪਰ ਅੱਜ ਉਸ ਹੋਣਹਾਰ ਬੱਚੇ ਨੂੰ ਮੈਂ ਤੁਹਾਡੇ ਸਾਹਮਣੇ ਪ੍ਰਸਤੁਤ ਕਰਨ ਜਾ ਰਿਹਾ ਹਾਂ, ਤੁਹਾਡੇ ਸਾਹਮਣੇ ਪੇਸ਼ ਕਰਦਾ ਹਾਂ ਬੜੇ ਮਾਣ ਨਾਲ ਪ੍ਰਦੀਪ ਸੋਨੀ। ਪ੍ਰਦੀਪ, ਬੜੀ ਖੁਸ਼ੀ ਹੈ ਕਿ ਤੁਸੀਂ ਬੰਬੇ ਤੋਂ ਚੱਲ ਕੇ ਮੇਰੇ ਕੋਲ ਆਏ। ਉਸੇ ਤਰ੍ਹਾਂ ਦੀ ਯਾਦ ਤਾਜ਼ਾ ਹੋ ਗਈ ਤੇ ਮੈਨੂੰ ਲੱਗਦਾ ਹੈ ਕਿ ਇਹ ਮੇਰੇ ਲਈ ਤਾਂ ਇੱਕ ਉਸੇ ਤਰ੍ਹਾਂ ਦੇ ਮਾਹੌਲ ਵਿੱਚ ਆਪਾਂ ਤਰਾਨਵੇਂ ਚੁਰਾਨਵੇਂ ਵਾਲੇ ਪਹੁੰਚ ਗਏ। ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਸਰ, ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਅਤੇ ਸਾਹੀਂ ਵੱਸੇ ਪੰਜਾਬ ਦੇ ਦਰਸ਼ਕਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਤੇ ਰਾਮ ਰਾਮ। ਅਹ ਸਰ, ਤੁਹਾਨੂੰ ਪਤਾ ਹੀ ਹੈ ਕਿ ਜਦੋਂ ਮੈਂ ਕਾਲਜ 'ਚ ਆਇਆ ਸੀ ਤਰਾਨਵੇਂ ਚੁਰਾਨਵੇਂ 'ਚ, ਤਾਂ ਮੈਂ ਪਲੱਸ ਵਨ 'ਚ ਸੀ ਤੇ I was hardly a kid ਤੇ ਮੈਂ ਬਿਲਕੁਲ ਕੋਰੀ ਮਿੱਟੀ ਸੀਗਾ ਸਰ।
ਹੂੰ
ਤੁਸੀਂ ਲੋਕ ਜਿੱਦਾਂ ਜਿੱਦਾਂ ਮੈਨੂੰ ਤਰਾਸ਼ਦੇ ਗਏ, ਮੈਂ ਚੱਲਦਾ ਗਿਆ, ਚੱਲਦਾ ਗਿਆ ਤੇ ਚੰਗੇ ਸਟੂਡੈਂਟ ਤਰ੍ਹਾਂ ਤੇ ਤੁਸੀਂ ਚੰਗੇ ਗੁਰੂ ਤਰ੍ਹਾਂ ਮੈਨੂੰ ਪੂਰਾ ਹਮੇਸ਼ਾ ਗਾਈਡ ਕੀਤਾ, ਸੁੱਖ ਦੁੱਖ ਹਰ ਪਾਸੇ। ਤੇ ਬਸ ਉਹੀ ਤੁਹਾਡਾ ਆਸ਼ੀਰਵਾਦ ਹੈ ਸਰ, ਲਾਈਨ ਮਿਲਦੀ ਮਿਲਦੀ ਮਿਲ ਗਈ ਤੇ ਅੱਜ ਤੁਹਾਡੀ ਤੁਹਾਡੇ ਆਸ਼ੀਰਵਾਦ ਨਾਲ ਮੈਂ ਮੁੰਬਈ 'ਚ ਬੈਠਾ ਹੋਇਆ, ਥੋੜ੍ਹੇ ਬਹੁਤ ਕੰਮ ਕਰ ਰਿਹਾ ਜਿਹੜੇ ਤੁਸੀਂ ਆਲਰੇਡੀ ਦੇਖ ਰਹੇ ਹੋ, ਤੁਹਾਡੇ ਦਰਸ਼ਕ ਵੀ ਦੇਖ ਸਕਣਗੇ। ਮੈਂ ਲਿੰਕ ਸ਼ੇਅਰ ਕਰ ਦੂੰਗਾ ਸਰ ਨਾਲ।
ਜੀ ਜੀ।
ਸਭ ਤੁਹਾਡਾ ਆਸ਼ੀਰਵਾਦ ਹੈ ਸਰ।
ਬਹੁਤ ਬਹੁਤ ਮਾਣ ਹੁੰਦਾ ਆਪਣੇ ਬੱਚਿਆਂ ਤੇ। ਜਦੋਂ ਅਧਿਆਪਕ ਲਈ ਮੇਰੇ ਖਿਆਲ ਇਸ ਤੋਂ ਵੱਡਾ ਕੋਈ ਹੋਰ ਅਵਾਰਡ ਨਹੀਂ ਹੁੰਦਾ। ਆਪਣੇ ਬੱਚੇ ਦੇ ਆਪਣੇ ਹੱਥੀਂ ਬਣਾਈ ਹੋਈ ਮਿੱਟੀ ਨੂੰ ਜਦੋਂ ਕਾਮਯਾਬ ਹੁੰਦੀ ਦੇਖਦੇ ਹਾਂ ਤਾਂ ਬਹੁਤ ਅੱਛਾ ਲੱਗਦਾ ਹੈ। ਮੈਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਹਾਂ ਕਿ ਪ੍ਰਦੀਪ ਨੇ ਬੜੀ ਭਾਰੀ ਕੁਰਬਾਨੀ ਕੀਤੀ ਹੈ। ਆਪਣੀ ਬੈਂਕ ਦੀ ਬੜੀ ਹਾਈਲੀ ਪੇਡ ਜੌਬ ਛੱਡ ਕੇ ਬਿਲਕੁਲ ਉਸ ਮੈਦਾਨ ਵਿੱਚ ਕੁੱਦਿਆ ਹੈ ਜਿੱਥੇ ਜਾ ਕੇ ਇਹਦੀ ਪਹਿਚਾਣ ਬਣੀ ਹੈ। ਔਰ ਮੁੰਬਈ ਐਸਾ ਇੱਕ ਥਾਂ ਹੈ, ਸਮੁੰਦਰ ਹੈ, ਆਮ ਉਸ ਬਾਰੇ ਕਹਾਵਤ ਹੈ ਕਿ ਮੁੰਬਈ ਦੇ ਵਿੱਚ ਲੱਖਾਂ ਡੁੱਬ ਜਾਂਦੇ ਨੇ ਤੇ ਕੋਈ ਵਿਰਲੇ ਤਰਦੇ ਨੇ। ਔਰ ਮੈਨੂੰ ਇਸ ਗੱਲ ਦਾ ਆਸ ਵੀ ਬੜੀ ਹੈ, ਮਾਣ ਵੀ ਬੜਾ ਹੈ ਕਿ ਮੇਰਾ ਬੱਚਾ ਪ੍ਰਦੀਪ ਇੱਕ ਹੋਣਹਾਰ ਆਪਣੀ ਉਹ ਪ੍ਰਤਿਭਾ ਨੂੰ ਪੂਰੀ ਤਰ੍ਹਾਂ ਆਪਣੀ ਵਿਖਾਉਣ ਦਾ ਯਤਨ ਕਰ ਰਿਹਾ ਹੈ ਔਰ ਕਾਮਯਾਬ ਵੀ ਹੋ ਰਿਹਾ ਹੈ। ਤੁਸੀਂ ਆਪਣੇ ਸਫ਼ਰ ਬਾਰੇ ਪ੍ਰਦੀਪ ਸਾਨੂੰ ਜ਼ਰੂਰ ਦੱਸੋ।
ਹਾਂਜੀ ਸਰ, ਮੈਂ ਅਬੋਹਰ ਦਾ ਹੀ ਜੰਮਪਲ ਹਾਂ ਸਰ।
ਹੂੰ।
ਐਂਡ ਸਕੂਲਿੰਗ ਮੇਰੀ ਗਵਰਨਮੈਂਟ ਸਕੂਲ ਬ੍ਰਾਂਚ ਤੋਂ ਹੋਈ ਤੇ ਮੈਂ ਬੜੇ ਹੀ ਹੰਬਲ ਜਿਹੇ ਬੈਕਗ੍ਰਾਉਂਡ ਤੋਂ ਬਿਲੋਂਗ ਕਰਦਾ।
ਹੂੰ।
ਫਾਈਨੈਂਸ਼ੀਅਲੀ ਕੋਈ ਮੇਰੇ ਫਾਦਰ ਸਾਹਿਬ ਇੰਨੇ ਸਾਊਂਡ ਨਹੀਂ ਸੀਗੇ, ਬਟ ਯੈਸ, ਉਹਨਾਂ ਨੇ ਕਦੇ ਮੈਨੂੰ ਰੋਕਿਆ ਵੀ ਨਹੀਂ, ਹੱਲਾਸ਼ੇਰੀ ਵੀ ਨਾਲ ਦਿੱਤੀ।
ਹੂੰ।
ਤੇ ਆਫਟਰ ਸਕੂਲਿੰਗ ਥੋੜਾ ਜਿਹਾ ਮੁਸ਼ਕਿਲ ਸੀਗਾ ਪੜ੍ਹਾਈ ਕਰਨਾ, ਕਿਉਂਕਿ ਫਾਦਰ ਸਾਹਿਬ ਮੈਨੂੰ ਫਾਈਨੈਂਸ਼ੀਅਲੀ ਇੰਨਾ ਮਤਲਬ ਸਪੋਰਟ ਨਹੀਂ ਕਰ ਸਕਦੇ ਸੀਗੇ। ਸੋ ਠੀਕ ਹੈ ਸਰ, ਕਿੱਦਾਂ ਨਾ ਕਿੱਦਾਂ ਕਰਕੇ ਨਾਲ ਨਾਲ ਕੰਮ ਵੀ ਕੀਤਾ, ਨਾਲ ਨਾਲ ਪੜ੍ਹਾਈ ਕੀਤੀ, ਆਪਣੇ ਆਪ ਨੂੰ ਵੀ ਸਪੋਰਟ ਕੀਤਾ, ਥੋੜਾ ਬਹੁਤ ਫਾਦਰ ਸਾਹਿਬ ਨੇ ਵੀ ਸਪੋਰਟ ਕੀਤਾ। ਕਰਦੇ ਕਰਦੇ ਮੈਂ ਗ੍ਰੈਜੂਏਸ਼ਨ ਕਰ ਲਈ ਸਰ।
ਹੂੰ।
ਐਂਡ ਕਾਲਜ ਟਾਈਮ 'ਚ ਤੁਹਾਨੂੰ ਪਤਾ ਹੀ, ਮੈਂ ਆਇਆ ਸੀਗਾ ਤੇ ਪਹਿਲੇ ਮੈਨੂੰ ਮਿਊਜ਼ਿਕ ਦਾ ਸ਼ੌਂਕ ਸੀਗਾ, ਫਲੂਟ ਵਜਾਉਂਦਾ ਸੀਗਾ, and with your blessing and with your guidance ਸ਼ਾਇਦ ਮੈਂ ਦੋ ਵਾਰੀ ਅ, ਪੰਜਾਬ ਯੂਨੀਵਰਸਿਟੀ ਵਿਨਰ ਰਿਹਾ, ਕਲਰ ਹੋਲਡਰ ਰਿਹਾ।
ਹੂੰ।
ਤੇ ਨਾਲ ਨਾਲ ਹੀ ਮੈਨੂੰ ਸ਼ੌਂਕ ਜਾਗਿਆ ਐਕਟਿੰਗ ਦਾ ਤੇ ਤੁਸੀਂ ਮੈਨੂੰ ਬਿਲਕੁਲ ਸਪੋਰਟ ਕੀਤਾ, ਹੋਰ ਜਿਹੜੇ ਸੀਨੀਅਰਸ ਸੀਗੇ ਮੇਰੇ, ਉਹਨਾਂ ਨੇ ਸਪੋਰਟ ਕੀਤਾ। ਤੁਸੀਂ ਹਮੇਸ਼ਾ ਆਪਣਾ, ਕਹਿੰਦੇ ਜੀ, ਸ- ਹੱਥ ਮੇਰੇ ਸਿਰ ਤੇ ਰੱਖਿਆ।
ਹੂੰ।
ਤੇ ਥੀਏਟਰ ਦੇ ਵਿੱਚ ਵੀ ਟੈਲੈਂਟ ਫਾਈਂਡਿੰਗ ਫੰਕਸ਼ਨ 'ਚ ਲਗਾਤਾਰ ਪੰਜ ਛੇ ਸਾਲ ਮੇਰੇ ਹੀ ਪਲੇ ਫਸਟ ਆਏ। I stood best actor also.
ਹੂੰ।
ਤੇ ਬਸ ਉਸ ਤੋਂ ਬਾਅਦ ਸਰ ਕਰਦੇ ਕਰਦੇ ਜੌਬ ਲੱਗ ਗਈ ਸਿਪਲਾ 'ਚ। I was representative in Cipla.
ਹੂੰ।
ਤੇ ਫਿਰ ਮੈਂ ਫਾਰਮਾਸਿਊਟੀਕਲ 'ਚ ਦੋ ਸਾਲਾਂ ਬਾਅਦ ਐਲੀਵੇਟ ਹੋ ਕੇ ਏਰੀਆ ਮੈਨੇਜਰ ਬਣਿਆ, ਫਿਰ ਦੋ ਸਾਲਾਂ ਬਾਅਦ regional manager, then zonal manager.
ਹੂੰ।
ਬਾਰਾਂ ਸਾਲ ਮੈਂ ਸਰ ਸਰਵ ਕੀਤਾ ਫਾਰਮਾਸਿਊਟੀਕਲ 'ਚ। ਫਿਰ ਮੈਂ ਸ਼ਿਫਟ ਕਰ ਗਿਆ ਜੀ ਬੈਂਕਿੰਗ 'ਚ।
ਹੂੰ।
I was with one of leading bank, I C I C I bank ਦੇ ਵਿੱਚ ਮੈਂ ਨੌਂ ਸਾਲ ਸਰਵ ਕੀਤਾ as a regional head.
ਹੂੰ।
Branch manager ਵੀ ਰਿਹਾ, ਫਿਰ ਰੀਜਨਲ ਹੈੱਡ ਰਿਹਾ। ਬਟ ਕੋਰੋਨਾ ਦੇ ਵਿੱਚ ਸਰ, ਜਦੋਂ ਸਾਰਾ ਦਿਨ ਘਰ ਬੈਠ ਕੇ ਦੇਖਦੇ ਸੀਗੇ ਟੀਵੀ, ਤੇ ਫਿਰ ਮੇਰੇ ਯਾਰ ਦੋਸਤ, ਮੇਰੇ ਸਾਥੀ ਜਾਂ ਮੇਰੇ ਜਾਣਨ ਵਾਲੇ ਕਲਾਕਾਰ ਜੋ ਅੱਜ ਮੁੰਬਈ ਦੇ ਵਿੱਚ ਪਹੁੰਚ ਗਏ ਹੋਏ ਆ ਜਾਂ ਪੰਜਾਬੀ ਇੰਡਸਟਰੀ 'ਚ ਕੰਮ ਕਰ ਰਹੇ ਨੇ,
ਹੂੰ। ਹੂੰ।
ਉਹਨਾਂ ਨੂੰ ਵੇਖ ਵੇਖ ਕੇ ਫਿਰ ਖੁਦ ਨੂੰ ਮੋਟੀਵੇਟ ਕੀਤਾ। ਵਾਈਫ ਨਾਲ ਗੱਲ ਕੀਤੀ ਕਿ ਮੈਂ ਇਸ ਤਰ੍ਹਾਂ ਪਰਸਿਊ ਕਰਨਾ ਚਾਹੁੰਦਾ। ਸ਼ੀ ਸੈਡ ਕਿ ਤੁਸੀਂ ਜੌਬ ਦੇ ਨਾਲ ਨਾਲ ਪਰਸਿਊ ਕਰੋ, ਬਟ ਜੌਬ ਹੱਲੇ ਨਹੀਂ ਛੱਡਣੀ, ਕਿਉਂਕਿ ਵਰਕਿੰਗ ਫਰੋਮ ਹੋਮ ਸੀਗੀ, ਵਰਕ ਫਰੋਮ ਹੋਮ ਦੇ ਵਿੱਚ ਮੈਨੇਜ ਕਰ ਲੈਂਦਾ ਸੀਗਾ।
ਹੂੰ।
ਫਿਰ ਮੈਂ ਕੋਰੋਨਾ ਕਾਲ ਦੇ ਵਿੱਚ ਹੀ ਦੋ ਫਿਲਮਾਂ ਕੀਤੀਆਂ ਛੋਟੇ ਬਜਟ ਦੀਆਂ।
ਹੂੰ।
ਫਿਰ ਮੇਰਾ ਇੱਕ ਆਡੀਸ਼ਨ ਕ੍ਰੈਕ ਹੋ ਗਿਆ ਸਰ ਉਡਾਰੀਆਂ ਦੇ ਵਿੱਚ। ਉਡਾਰੀਆਂ ਦੇ ਫਰਸਟ ਸੀਜ਼ਨ ਦੇ ਵਿੱਚ ਮੈਂ ਲੀਡ ਦਾ ਫੁੱਫੜ ਪਲੇ ਕੀਤਾ, ਨੈਗੇਟਿਵ ਕੈਰੈਕਟਰ ਸੀਗਾ, ਗ੍ਰੇ ਕੈਰੈਕਟਰ ਸੀਗਾ।
ਹੂੰ।
ਉਹ ਮੇਰਾ ਦੋ ਤਿੰਨ ਮਹੀਨੇ ਟਰੈਕ ਚੱਲਿਆ। ਉਸ ਤੋਂ ਬਾਅਦ ਫਿਰ ਮੈਨੂੰ ਫਿਲਮ ਮਿਲ ਗਈ ਮੁੱਛੇਂ ਹੋ ਤਾਂ ਨੱਥੂ ਲਾਲ ਜੈਸੀ, ਜਿਹਦੇ ਪ੍ਰੋਡਿਊਸਰ ਸੀਗੇ ਨਾਗਾਰਜੁਨਾ।
ਹੂੰ।
ਅਸੀਂ ਹੈਦਰਾਬਾਦ ਸ਼ੂਟ ਕੀਤੀ, ਉਹਨੂੰ ਕਾਫੀ ਅਵਾਰਡਸ ਮਿਲੇ ਫਿਲਮ ਫੈਸਟੀਵਲਸ ਦੇ ਵਿੱਚ।
ਹੂੰ।
ਤੇ ਉਸ ਕਰਕੇ ਫਿਰ ਉਸ ਤੋਂ ਬਾਅਦ ਫਿਰ ਮੈਂ ਮੁੰਬਈ ਹੀ ਸ਼ਿਫਟ ਹੋ ਗਿਆ ਤੇ ਹੁਣ ਮੁੰਬਈ 'ਚ ਕੰਮ ਕਰ ਰਿਹਾ ਸਰ, ਵਿਦ your blessings.
ਹੂੰ। ਹੂੰ।
ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਪ੍ਰਦੀਪ, ਇਸ ਸਫ਼ਰ ਦੇ ਵਿੱਚ ਆਪਾਂ ਨੂੰ, ਮੇਰੇ ਵੀ ਉਹ ਉਦੋਂ ਸਰਵਿਸ ਦਾ ਸਮਝ ਲਓ ਆਗਾਜ਼ ਹੀ ਸੀ, ਇਕਾਨਵੇਂ ਬਾਨਵੇਂ ਚ ਆਇਆ ਸੀ।
ਜੀ ਸਰ।
ਮੈਡਮ ਫੋਰ ਫੋਰ ਜਿਹੜੀ ਜੋੜੀ ਸੀ, ਪ੍ਰੋਫੈਸਰ ਫੋਰ ਸਾਹਿਬ, ਉਹਨਾਂ ਦਾ ਕੀ ਸਮਝਦੇ ਹੋ ਤੁਹਾਡੀ ਜ਼ਿੰਦਗੀ ਵਿੱਚ ਕੁਝ ਕੋਈ ਯੋਗਦਾਨ ਹੈ?
ਸਰ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਖਾਸ ਕਰ ਫੋਰ ਮੈਡਮ ਨੇ। ਫੋਰ ਮੈਡਮ ਨੇ ਦੇਖ ਲਿਆ ਸੀਗਾ ਕਿ ਮੁੰਡੇ ਬਹੁਤ ਮਿਹਨਤ ਕਰਦੇ, ਤੇ ਸਰ ਤੁਹਾਡੇ ਸਾਹਮਣੇ ਇਹ ਕਿ ਅਸੀਂ ਜਦੋਂ ਰਿਹਰਸਲਾਂ, ਮਤਲਬ ਆਫਟਰ ਕਾਲਜ ਅਸੀਂ ਰਿਹਰਸਲਸ ਕਰਦੇ ਹੁੰਦੇ ਸੀਗੇ, ਰਾਤ ਰਾਤ ਪੈ ਜਾਂਦੀ ਹੁੰਦੀ ਸੀ, ਫੋਰ ਮੈਡਮ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਦੇ ਸੀਗੇ, ਬਹੁਤ ਰਿਆਜ਼ ਹੋ ਗਿਆ, ਨਿਕਲੋ ਬਾਹਰ, ਤੁਸੀਂ ਘਰੇ ਜਾਓ, ਘਰੇ ਨਹੀਂ ਜਾਣਾ, ਕੁੜੀਆਂ ਵੀ ਹੈਗੀਆਂ ਹੋਰ।
ਹੂੰ ਬਿਲਕੁਲ।
ਤੇ ਅਸੀਂ ਬੜੇ, ਉਹਨਾਂ ਨੇ ਸਾਡਾ ਮਿਊਜ਼ਿਕ ਕਲੱਬ ਫਾਰਮ ਕਰਵਾਇਆ, ਉਹ ਹੈੱਡ ਸੀਗੇ।
ਹੂੰ
ਜਦੋਂ ਅਸੀਂ ਨਵੇਂ ਨਵੇਂ ਆਏ ਸੀ ਉਦੋਂ ਆਪਣਾ ਕਮੇਟੀ ਦੇ ਹੈੱਡ ਉਹੀ ਹੁੰਦੇ ਸੀਗੇ ਈਐਮਏ ਡਿਪਾਰਟਮੈਂਟ ਦੇ।
ਜੀ ਜੀ।
ਤੇ ਤੁਸੀਂ ਵੀ ਉਦੋਂ ਨਵੇਂ ਨਵੇਂ ਹੀ ਸੀਗੇ ਤੇ ਸਾਰੇ ਆਪਾਂ ਉਹਨਾਂ ਦੇ ਅੰਡਰ ਹੀ ਹੁੰਦੇ ਸੀਗੇ।
ਹੂੰ
ਤੇ ਮੈਡਮ ਨੇ ਤਾਂ ਬਹੁਤ ਸਾਨੂੰ ਨਰਚਰ ਕੀਤਾ, ਬੜੇ ਮੌਕੇ ਦਿੱਤੇ ਸਾਨੂੰ, ਇਨਸਟਰੂਮੈਂਟਸ ਅਵੇਲੇਬਲ ਕਰਵਾਏ। ਲਾਈਕ ਮੈਂ ਫਲੂਟ ਦੇ ਨਾਲ ਨਾਲ ਸੈਕਸੋਫੋਨ ਦਾ ਵੀ ਮੈਨੂੰ ਸ਼ੌਂਕ ਸੀਗਾ, but I could not afford, ਤਾਂ ਉਹਨਾਂ ਨੇ ਮਿਊਜ਼ਿਕ ਕਲੱਬ ਦੇ ਵੱਲੋਂ ਮੈਨੂੰ ਸੈਕਸੋਫੋਨ ਦਵਾਇਆ ਤੇ ਫਿਰ ਅਸੀਂ ਵੈਸਟਰਨ ਆਰਕੈਸਟਰਾ ਤਿਆਰ ਕੀਤਾ।
ਹੂੰ ਹੂੰ
ਫੋਰ ਮੈਡਮ ਦਾ ਤਾਂ ਜੀ ਬਹੁਤ ਹੱਥ ਹੈ, ਔਰ ਮਤਲਬ ਉਹਨਾਂ ਨੇ ਸਾਨੂੰ ਮਲਟੀਪਲ ਆਈਟਮਸ ਦੇ ਵਿੱਚ ਟਰਾਈ ਕਰਵਾਇਆ ਕਿ ਤੂੰ ਫਲੂਟ ਵੀ ਵਜਾ, ਸੈਕਸੋਫੋਨ ਵੀ ਵਜਾ, ਤੂੰ ਐਕਟਿੰਗ ਵੀ ਕਰ, ਤੂੰ ਕ੍ਰੀਏਟਿਵ ਆਰਟਸ ਮੇਂ ਵੀ ਜਾ।
ਹੂੰ ਹੂੰ
ਤੋ ਉਹ ਸਾਰਾ ਤਾਂ ਬਹੁਤ ਕੀਤਾ ਜੀ ਉਹਨਾਂ ਨੇ ਤਾਂ ਬਹੁਤ ਸਾਡੇ ਵਾਸਤੇ। ਜਦੋਂ ਤੱਕ ਕਾਲਜ ਰਹੇ ਹੈ ਸਾਨੂੰ ਫਿਕਰ ਨਹੀਂ ਸੀ, ਮਤਲਬ ਸਾਡੇ ਕੋਈ ਕਿਸੇ ਤਰ੍ਹਾਂ ਦੀ ਅਕੈਡਮਿਕ ਕੋਈ ਪ੍ਰੋਬਲਮ ਆਉਂਦੀ ਸੀ ਤਾਂ ਉਹ ਹੈਲਪ ਕਰਦੇ ਸੀਗੇ, ਸਭ ਤਰ੍ਹਾਂ ਦੀ ਹੈਲਪ ਕਰਦੇ ਸੀਗੇ sir.
ਹੂੰ ਬਿਲਕੁਲ
And you were also part of that team only.
ਬਿਲਕੁਲ ਬਿਲਕੁਲ। ਮੈਂ ਆਪਣੇ ਦਰਸ਼ਕਾਂ ਨਾਲ ਇੱਕ ਹੋਰ ਗੱਲ ਸਾਂਝੀ ਕਰਾਂ ਕਿ ਪ੍ਰਦੀਪ ਦੀ ਬੈਕਗ੍ਰਾਉਂਡ ਬਾਗੜੀ ਹੈ, ਪਰ ਪੰਜਾਬੀ ਦੇ ਵਿੱਚ ਅਸੀਂ ਜਿਹੜੇ ਨਾਟਕ ਟਰਾਈ ਕੀਤੇ ਤੇ ਖਾਸ ਤੌਰ ਦੇ ਉੱਤੇ ਉਹਦੇ ਵਿੱਚ ਇਹ ਪਰਫੈਕਟ ਕੈਰੈਕਟਰ ਪੰਜਾਬੀ ਵਾਲਾ, ਇਹਦੀ ਐਕਸੈਂਟ ਔਰ ਇਹਦੀ ਜਿਹੜੀ ਵਾਰਤਾਲਾਪ ਨੂੰ ਬੋਲਣ ਦੀ ਜਿਹੜੀ ਇਹਦੇ ਅੰਦਰ ਪੁਖਤਗੀ ਸੀ, ਉਹਦੀ ਕੋਈ ਕਮੀ ਨਹੀਂ ਸੀ। ਪ੍ਰਦੀਪ, ਤੁਸੀਂ ਕਿਵੇਂ ਇੰਨੀਆਂ ਭਾਸ਼ਾਵਾਂ ਦੇ ਨਾਲ ਇਸੇ ਤਰ੍ਹਾਂ ਕਹਿੰਦੇ ਹੁੰਦੇ ਆ ਵੀ ਮੈਚ ਕਰਦੇ ਆ, ਕਿਵੇਂ ਤੁਸੀਂ ਉਸ ਕੈਰੈਕਟਰ 'ਚ ਕਿਵੇਂ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ?
ਸਰ ਮਤਲਬ ਇਹਦਾ ਕੋਈ ਡੈਫੀਨਿਟ ਆਨਸਰ ਨਹੀਂ, ਬਟ ਹਾਂ ਇਹ ਹੈ ਕਿ ਮੈਂ ਸ਼ੁਰੂ ਤੋਂ ਧਿਆਨ ਰੱਖਦਾ ਸੀਗਾ, ਮਤਲਬ ਬਾਗੜੀ ਹਾਂ ਤਾਂ ਮੈਂ ਮੇਰੀ ਬਾਗੜੀਪਣ, ਜਦੋਂ ਮੈਂ ਪੰਜਾਬੀ ਬੋਲ ਰਿਹਾ ਤਾਂ ਉਹਦੇ 'ਚ ਮੇਰਾ ਬਾਗੜੀ ਦਾ ਐਕਸੈਂਟ ਨਾ ਆਵੇ, ਕਿਉਂਕਿ ਥੀਏਟਰ ਦੇ ਵਿੱਚ ਅਸੀਂ ਕਰਦੇ ਸੀਗੇ ਤਾਂ ਇਸ ਚੀਜ਼ ਨੂੰ ਬੜੇ ਪਾਰਟਿਕੂਲਰ ਹੁੰਦੇ ਸੀਗੇ।
ਹੂੰ ਹੂੰ
ਮਿਊਜ਼ਿਕ ਦੇ ਵਿੱਚ ਵੀ ਅਸੀਂ ਜੋ ਹੁੰਦਾ ਸੀਗਾ ਐਕਸੈਂਟ ਦਾ ਬਹੁਤ ਧਿਆਨ ਰੱਖਦੇ ਸੀਗੇ।
ਹੂੰ
ਹੁਣ ਮਤਲਬ ਇਸ ਚੀਜ਼ ਨੇ ਸਰ ਮੈਨੂੰ ਇੰਨਾ ਹੈਲਪ ਕੀਤਾ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਮੁੰਬਈ ਜਾਂਦੇ ਹੋ ਨਾ, ਤੁਹਾਡੇ ਪੋਰਟਫੋਲੀਓ ਦੇ ਵਿੱਚ ਇਹ ਚੀਜ਼ ਹੁੰਦਾ ਕਿ how many languages you can speak, no.
ਅੱਜ ਮੈਂ ਇੰਗਲਿਸ਼ ਬੋਲ ਸਕਦਾ thanks to my corporate, ਜੋ ਕਾਰਪੋਰੇਟ ਜੌਬ ਕੀਤੀ ਵੀਹ ਬਾਈ ਸਾਲ, ਉਹਨਾਂ ਨੇ ਬੜਾ ਸਪੋਰਟ ਕੀਤਾ ਕਿ ਹਾਂ, ਮੇਰੀ ਫਲੂਐਂਸੀ ਅੱਛੀ ਹੋ ਗਈ। Then ਹਿੰਦੀ ਤਾਂ ਬੋਲ ਹੀ ਲੈਂਦੇ ਸੀਗੇ, ਬਾਗੜੀ ਮੇਰੀ ਮਦਰ ਟੰਗ ਹੈ, ਪੰਜਾਬੀ ਮੇਰੀ ਮਾਸੀ ਤਾਂ ਹੋ ਗਈ ਕਿਉਂਕਿ ਮੈਂ ਪੜ੍ਹਿਆ ਤਾਂ ਪੰਜਾਬੀਆਂ ਦੇ ਵਿੱਚ ਹੀ ਆ, ਪੰਜਾਬ ਦਾ ਜੰਮਪਲ ਹੈਗਾ ਘਰ।
ਹੂੰ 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 ਹੂੰ
ਹਾਂ, ਮਦਰ ਟੰਗ ਤਾਂ ਜੋ ਜੋ ਮੇਰੀ ਮਾਂ ਬੋਲਦੀ ਸੀ ਉਹ ਤਾਂ ਫਿਰ ਬਾਗੜੀ ਸੀ, ਉਹਨੂੰ ਮੈਂ ਨਹੀਂ ਡਿਨਾਈ ਕਰ ਸਕਦਾ।
ਹੂੰ
ਬਟ ਹਾਂ, ਯਾਰ ਬੇਲੀ ਸਾਰੇ ਪੰਜਾਬੀ ਸੀਗੇ, ਪੰਜਾਬੀ ਮੀਡੀਅਮ 'ਚ ਪੜ੍ਹੇ, ਪੰਜਾਬੀ ਸਕੂਲ 'ਚ ਪੜ੍ਹੇ, ਪੰਜਾਬ ਸਕੂਲ 'ਚ ਰਹੇ, ਤੇ ਉਹ ਕਦੇ ਪਤਾ ਹੀ ਨਹੀਂ ਲੱਗਿਆ, ਬਸ ਠੀਕ ਹੈ, ਉਹ that language is as good as my Bagri language.
ਹੂੰ ਹੂੰ
ਬਾਕੀ ਲੈਂਗੁਏਜ ਤਾਂ ਸਰ ਇਹ ਹੈ ਕਿ ਇਹ ਤਾਂ ਸਿਰਫ ਇੱਕ ਆਪਣੇ ਦਿਲ ਦੇ ਵਿਚਾਰ ਤੁਹਾਡੇ ਦਿਲ ਤੱਕ ਪਹੁੰਚਾਉਣ ਦਾ ਜ਼ਰੀਆ ਹੀ ਹੈ, ਇਹਨੂੰ ਕੋਈ ਐਡਾ ਮੈਂ ਵੱਡਾ ਮੁੱਦਾ ਵੀ ਨਹੀਂ ਮੰਨਦਾ।
ਹੂੰ ਬਹੁਤ ਬਹੁਤ ਅੱਛਾ।
ਜੀ ਸਰ।
ਮੈਨੂੰ ਬਹੁਤ ਮਾਣ ਹੁੰਦਾ ਕਿ ਜਿਸ ਕਾਲਜ ਨਾਲ ਮੈਂ ਤੇਤੀ ਚੌਂਤੀ ਸਾਲ ਜੁੜਿਆ ਰਿਹਾ, ਅਧਿਆਪਨ ਨਾਲ ਜੁੜਿਆ ਰਿਹਾ, ਉੱਥੋਂ ਦੇ ਵਿਦਿਆਰਥੀਆਂ ਨੇ ਆਪਣੀ ਆਪਣੀ ਸੰਸਥਾ ਦੀ, ਆਪਣੇ ਅਧਿਆਪਕਾਂ ਦੀ ਬੜੀ ਸ਼ਾਨ ਬਣਾਈ ਹੈ। ਪ੍ਰਦੀਪ, ਕੋਈ ਤੁਹਾਡੇ ਆਉਣ ਵਾਲੇ ਕੋਈ ਜਿਹੜੇ ਨਵੇਂ ਕੋਈ ਐਪੀਸੋਡ ਜਾਂ ਕੋਈ ਨਵਾਂ ਕੁਝ ਪ੍ਰੋਗਰਾਮ ਹੈ ਜੋ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ, ਜੋ ਆਉਣ ਵਾਲੇ ਸਮੇਂ ਵਿੱਚ ਸਾਨੂੰ ਵੇਖਣ ਨੂੰ ਮਿਲੇ ਬਾਲੀਵੁੱਡ ਦਾ?
ਜੀ ਸਰ। ਸਰ ਮੇਰੀਆਂ ਹਲੇ ਪੰਜ ਵੈਬ ਸੀਰੀਜ਼ ਪੈਂਡਿੰਗ ਨੇ ਜੋ ਹਲੇ ਰਿਲੀਜ਼ ਹੋਣ ਵਾਲੀਆਂ ਨੇ, ਜਿਹਦੇ 'ਚ ਮੈਂ ਕੰਮ ਕੀਤਾ ਹੈ।
ਹੂੰ
Black Warrant is with one of them, ਤੇ ਬਲੈਕ ਵਾਰੰਟ ਹੈ, ਮੇਮਰਸ ਨਾਂ ਦੀ ਹੈ, ਦ ਯੂਨੀਅਨ ਨਾਂ ਦੀ ਹੈ ਕੇ ਕੇ ਮੈਨਨ ਨਾਲ, ਉਹ ਮੇਰੀ ਹਲੇ ਆਉਣ ਵਾਲੀ ਹੈ।
ਹੂੰ
ਪਲੱਸ ਦੋ ਸ਼ਾਰਟ ਫਿਲਮਾਂ ਮੈਂ ਕੀਤੀਆਂ ਜਿਨ੍ਹਾਂ 'ਚ ਮੈਂ ਪ੍ਰੋਟੈਗਨਿਸਟ ਹਾਂ, ਯਾਨੀ ਕਿ ਲੀਡ ਹਾਂ।
ਹੂੰ
ਉਹ ਫਿਲਮਾਂ ਵੀ ਰਿਲੀਜ਼ ਹੋਣ ਵਾਲੀਆਂ, ਸ਼ੂਟ ਹੋ ਚੁੱਕੀਆਂ, ਪੋਸਟ ਪ੍ਰੋਡਕਸ਼ਨ 'ਚ ਪਈਆਂ।
ਹੂੰ
ਔਰ ਤਿੰਨ ਮੇਰੀ ਐਡ ਸ਼ੂਟ ਹਲੇ ਆਉਣੀਆਂ ਬਾਕੀ ਨੇ।
ਹੂੰ
ਐਂਡ ਪਲੱਸ ਮੇਰਾ ਕਰੰਟਲੀ ਅਨੁਪਮਾ ਸ਼ੋਅ ਚੱਲ ਰਿਹਾ, ਜਿਹਦੇ 'ਚ ਆਫ ਐਂਡ ਔਨ ਮੇਰਾ ਆਉਂਦਾ ਕੈਰੈਕਟਰ, ਹਲੇ ਵੀ ਚੱਲ ਰਿਹਾ।
ਜੀ।
ਥੋੜਾ ਟਾਈਮ ਪਹਿਲੇ ਤੁਸੀਂ ਰਸ਼ਿਸ਼ ਦੇਖੇ ਹੋਣਗੇ ਸਰ, ਜੋ ਉਹਨਾਂ ਦਾ ਲੀਲਾ ਭਵਨ ਹੈ ਜਿਹਦੇ 'ਚ ਰਹਿੰਦੀ ਹੈ ਅਨੁਪਮਾ, ਉਹਦਾ ਓਨਰ ਮੈਂ ਹਾਂ, ਉਹਦੇ 'ਚ ਪਲੇ ਕਰ ਰਿਹਾ।
ਹਾਂ, ਦੇਖਿਏ। ਜੀ।
ਪਲੱਸ ਇੱਕ ਮੇਰਾ ਨਵਾਂ ਸੀਰੀਅਲ ਸ਼ੁਰੂ ਹੋਣ ਵਾਲਾ, ਸ਼ਾਇਦ ਨੈਕਸਟ ਮੰਥ ਜਾਏਗਾ ਫਲੋਰ ਤੇ ਕਲਰਸ ਟੀਵੀ ਵਾਸਤੇ, ਉਹਦੇ 'ਚ ਅਗੇਨ ਮੈਂ ਲੀਡ ਦਾ ਫਾਦਰ ਜਾਂ ਅੰਕਲ ਪਲੇ ਕਰ ਰਿਹਾ।
ਜੀ। ਬਹੁਤ
That yet to has that yet has to be decided, ਤੇ ਉਹ ਹਲੇ ਹੋਣਾ।
ਬਹੁਤ
ਬਾਕੀ ਆਉਂਦੇ ਰਹਿੰਦੇ ਸਰ, ਚੱਲਦਾ ਰਹੇਗਾ, ਲੰਬਾ ਕਾਰਵਾਂ।
ਬਹੁਤ ਅੱਛਾ। ਤੇ ਮੈਂ ਪ੍ਰਦੀਪ, ਵੈਸੇ ਤਾਂ ਗੱਲਾਂ ਇੰਨੀਆਂ ਕੁ ਤੇਰੇ ਨਾਲ ਕਰ ਸਕਦੇ ਹਾਂ ਕਿ ਮੁੱਕਦੀਆਂ ਹੀ ਨਹੀਂ, ਪਰ ਇੱਕ ਸਮੇਂ ਦੀ ਇੱਕ ਸੀਮਾ ਵੀ ਹੁੰਦੀ ਹੈ।
ਜੀ ਸਰ। ਜੀ ਸਰ।
ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਬੱਚੇ ਵਾਸਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ, ਮੇਰਾ ਆਸ਼ੀਰਵਾਦ ਤੇਰੇ ਨਾਲ। ਪਰਮਾਤਮਾ ਕਰੇ ਤੂੰ ਉਹ ਤਾਰੇ ਤੋੜ ਕੇ ਲਿਆਵੇਂ ਜਿਹੜੇ ਅੱਜ ਤੱਕ ਕਿਸੇ ਅਬੋਹਰ ਦੇ ਸਟਾਰ ਦੇ ਹਿੱਸੇ ਨਾ ਆਏ ਹੋਣ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਤੇਰਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਮਾਂ ਕੱਢ ਕੇ ਮੇਰੇ ਨਾਲ ਇਹ ਪਲ ਬਿਤਾਏ।
ਧੰਨਵਾਦ ਸਰ।
ਬਹੁਤ ਬਹੁਤ ਸ਼ੁਭ ਕਾਮਨਾਵਾਂ, ਬਹੁਤ ਬਹੁਤ ਦੁਆਵਾਂ।
ਧੰਨਵਾਦ ਸਰ, thank you.